Sardar Balwinder Singh Dhaliwal ji.
ਧੰਨਵਾਦ ਸਪੀਕਰ ਸਾਹਿਬ। ਸਰ, ਮੈਂ ਆਪ ਜੀ ਦਾ ਧਿਆਨ ਫਗਵਾੜਾ ਵਿੱਚ ਸਥਿਤ JCT ਮਿਲ ਵੱਲ ਧਿਆਨ ਲਿਆਉਣਾ ਚਾਹੁੰਦਾ ਸਰ। ਆਪਾਂ ਸਾਰੇ ਜਾਣਦੇ ਹਾਂ ਕਿ JCT ਮਿਲ ਜਿਹੜੀ ਹੈਗੀ ਆ, ਉਹਦਾ ਇਕੱਲਾ ਦੇਸ਼ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਉਹਦਾ ਨਾਮ ਰਿਹਾ ਪਹਿਲਾਂ। ਪਰ ਜਿਹੜੇ ਸਮੀਰ ਥਾਪਰ ਉਹਨਾਂ ਦੇ ਮਾਲਕ ਹੈਗੇ ਤੇ ਮੈਨੇਜਮੈਂਟ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜਿਹੜਾ ਉਹਦਾ ਬਹੁਤ ਮਾੜਾ ਹਾਲ ਹੈ ਅੱਜਕੱਲ੍ਹ। ਔਰ ਪਿਛਲੇ 2 ਸਾਲਾਂ ਤੋਂ ਉਹਨਾਂ ਨੇ ਬਿਨਾਂ ਨੋਟਿਸ ਦਿੱਤੇ ਜਿਹੜੀ ਮਿਲ ਬੰਦ ਕਰ ਦਿੱਤੀ। ਔਰ ਜਿਹਦੇ ਨਾਲ ਇਹ ਹੋਇਆ ਕਿ 5000 ਦੇ ਲਗਭਗ ਜਿਹੜੇ ਸਟਾਫ ਆਫੀਸਰ, ਬਾਕੀ ਲੇਬਰ ਸੀਗੀ, ਉਹ ਸੜਕਾਂ ਤੇ ਆ ਗਈ। ਉਹਨਾਂ ਨੇ ਬਹੁਤ ਐਜੀਟੇਸ਼ਨ ਕੀਤੀ, ਪਰ ਹਜੇ ਤੱਕ ਸਰ ਕੋਈ ਵੀ ਉਹਨਾਂ ਦਾ ਜਿਹੜਾ ਮਾਲਕਾਂ ਵੱਲੋਂ ਨਾ ਲੇਬਰ ਦਾ ਨਾ ਸਟਾਫ ਦਾ ਕੋਈ ਡਿਊਜ਼ ਦਿੱਤਾ ਗਿਆ। ਔਰ ਲਗਭਗ 2-3 ਸਾਲ ਤੋਂ ਲਗਾਤਾਰ ਜਿਹੜਾ ਉਹਨਾਂ ਦਾ EMPLOYEES provident fund ਸੀਗਾ, ਉਹ ਵੀ ਮਾਲਕ ਖਾਂਦੇ ਰਹੇ, ਜਿਹੜੇ ਸਟਾਫ ਸੀਗਾ ਉਹਦੇ ਪੇਮੈਂਟ ਕੱਟਦੇ ਰਹੇ। ਇਸ ਕਰਕੇ ਲਗਭਗ 100 ਕਰੋੜ ਰੁਪਏ ਦਾ ਜਿਹੜਾ ਘਪਲਾ ਹੈਗਾ, ਮਾਲਕ ਜਿਹੜੇ ਉੱਤੇ ਲਗਭਗ 5 FIR ਵੀ ਦਰਜ ਹੋਈਆਂ, ਪਰ ਅੱਜ ਤੱਕ ਨਾ ਕੋਈ ਅਰੈਸਟ ਹੋਈ ਹੈ। ਇੱਕ ਵਾਰੀ ਫੜ ਕੇ ਵੀ ਲੈ ਕੇ ਗਏ, ਪਰ ਪੁਲਿਸ ਵੱਲੋਂ ਜਿਹੜਾ ਥਾਣੇ ਵਿੱਚ ਜਾ ਕੇ ਉਹਨੂੰ ਬਾਇੱਜ਼ਤ ਜਿਹੜਾ ਘਰ ਜਾਣ ਦਿੱਤਾ ਗਿਆ। ਤਾਂ ਇਸ ਕਰਕੇ ਮੈਂ ਆਪ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਇਹ ਮਿਲ ਦੇ ਜਿਹੜੇ ਵਰਕਰ ਹੈਗੇ ਆ, ਉਹਨਾਂ ਨੂੰ ਜਿਹੜਾ ਬਣਦਾ ਡਿਊਜ਼ ਦਿੱਤਾ ਜਾਵੇ, ਕਿਉਂਕਿ ਪਿਛਲੇ 2-3 ਸਾਲਾਂ ਦੇ ਵਿੱਚ ਲਗਭਗ 8 ਡੈਥ ਹੋਈਆਂ ਔਰ ESI hospital ਵੱਲੋਂ ਉਹਨਾਂ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਗਿਆ ਸਰ। ਧੰਨਵਾਦ, thank you.
Sardar Kuldeep.